ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ ਜੀ, ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ। ਜੰਗ ਮੈਦਾਨ 'ਚ ਦਲੇਰੀ ਤੇ ਬਹਾਦਰੀ ਨਾਲ ਲੜਦੇ ਸਿੰਘਾਂ ਦੀਆਂ ਵੀਰ ਗਾਥਾਵਾਂ ਤੇ ਇਤਿਹਾਸ 'ਚ ਸੁਨਹਿਰੀ ਅੱਖਰਾਂ ਨਾਲ ਮਲਕੀਤ ਸਿੰਘ ਦਾ ਨਾਂ ਵੀ ਦਰਜ ਹੋ ਚੁੱਕਾ ਹੈ। ਦੋ ਸੌ ਇੱਕੀ ਕੋਬਰਾ ਛੱਤੀਸਗੜ੍ਹ ਯੂਨਿਟ ਦੇ ਜਵਾਨਾਂ ਤੇ ਦੋ ਹਜ਼ਾਰ ਚੌਵੀ 'ਚ ਨਕਸਲੀ ਹਮਲਾ ਹੁੰਦਾ ਹੈ। ਗੋਲੀ ਨਾਲ ਜਵਾਨ ਜ਼ਖਮੀ ਹੁੰਦਾ ਹੈ। ਜ਼ਖਮੀ ਹੋਏ ਜਵਾਨ ਨੂੰ ਬਚਾਉਣ ਲਈ ਮਲਕੀਤ ਸਿੰਘ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਉਸ ਨੂੰ ਬਚਾਉਣ ਲਈ ਅੱਗੇ ਵੱਧਦਾ ਹੈ। ਨਕਸਲੀਆਂ ਦੀਆਂ ਦੋ ਗੋਲੀਆਂ ਸੀਨੇ 'ਚ ਵੱਜਦੀਆਂ ਨੇ, ਪਰ ਫਿਰ ਵੀ ਆਪਣੇ ਸਾਥੀ ਨੂੰ ਬਚਾ ਕੇ ਲੈ ਜਾਂਦਾ ਹੈ। ਇਸੇ ਵੀਰਤਾ ਲਈ ਦੋ ਹਜ਼ਾਰ ਪੱਚੀ 'ਚ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਸ਼ੌਰਿਆ ਚੱਕਰ ਦੇ ਨਾਲ ਸਨਮਾਨਿਤ ਕੀਤਾ। ਗੁਰਦਾਸਪੁਰ ਜ਼ਿਲ੍ਹੇ ਦੇ ਵਸਨੀਕ ਪਿੰਡ ਸੇਖਵਾਂ ਦੇ ਮਲਕੀਤ ਸਿੰਘ ਨੂੰ ਮਜ਼ਬੂਤ ਰਾਸ਼ਟਰ ਸੰਗਠਨ ਦੇ ਕੌਮੀ ਪ੍ਰਧਾਨ ਜੋਗਿੰਦਰ ਅੰਗੁਰਾਲਾ ਤੇ ਬਟਾਲਾ ਸ਼ਹਿਰ ਦੀਆਂ ਮਾਇਨਾਜ਼ ਸ਼ਖਸੀਅਤਾਂ ਵੱਲੋਂ ਬਹਾਦਰ ਜਵਾਨ ਮਲਕੀਤ ਸਿੰਘ ਦਾ ਸਨਮਾਨ ਕੀਤਾ ਗਿਆ। ਵੱਖ-ਵੱਖ ਬੁਲਾਰਿਆਂ ਨੇ ਮਲਕੀਤ ਸਿੰਘ ਦੀ ਬਹਾਦਰੀ ਦੇ ਕਸੀਦੇ ਪੜ੍ਹੇ। ਮਜ਼ਬੂਤ ਰਾਸ਼ਟਰ ਸੰਗਠਨ ਦੇ ਕੌਮੀ ਪ੍ਰਧਾਨ ਜੋਗਿੰਦਰ ਅੰਗੁਰਾਲਾ ਨੇ ਆਪਣਾ ਜਨਮ ਦਿਨ ਨਿਵੇਕਲੇ, ਵਿਲੱਖਣ ਤੇ ਨੇਕ ਅੰਦਾਜ਼ 'ਚ ਮਨਾਇਆ। ਸੀਆਰਪੀਐਫ ਦੇ ਸਿਪਾਹੀ ਮਲਕੀਤ ਸਿੰਘ ਸੇਖਵਾਂ ਦੇ ਮਾਨ ਸਨਮਾਨ ਨੂੰ ਵਧਾਉਂਦੇ ਹੋਏ ਜਨਮ ਦਿਨ ਦੇ ਮੌਕੇ ਤੇ ਮੁੱਖ ਮਹਿਮਾਨ ਦੇ ਤੌਰ ਤੇ ਬੁਲਾਇਆ। ਇਹਨਾਂ ਖੁਸ਼ੀ ਦੇ ਪਲਾਂ 'ਚ ਸਿਪਾਹੀ ਮਲਕੀਤ ਸਿੰਘ ਵੀ ਬੜੇ ਖੁਸ਼ ਤੇ ਭਾਵੁਕ ਨਜ਼ਰ ਆਏ। ਜੋਗਿੰਦਰ ਅੰਗੁਰਾਲਾ ਵੱਲੋਂ ਜਨਮ ਦਿਨ ਨੂੰ ਯਾਦਗਾਰ ਬਣਾਉਣ ਲਈ ਕੀਤੇ ਇਸ ਉਪਰਾਲੇ ਦੀ ਹਰ ਪਾਸੇ ਸ਼ਲਾਘਾ ਹੋ ਰਹੀ। ਇਸ ਮੌਕੇ ਵਿਸ਼ੇਸ਼ ਮਹਿਮਾਨਾਂ ਦੇ ਤੌਰ ਤੇ ਸ਼ਿਰਕਤ ਕਰਨ ਵਾਲੇ ਵੀ ਐਮ ਗੋਇਲ, ਸੁਖਜਿੰਦਰ ਸਿੰਘ ਰਾਜਿੰਦਰਾ ਫਾਊਂਡਰੀ, ਬਟਾਲਾ ਕਲੱਬ ਸੇਵਾ ਤਿੰਨ ਸੌ ਇੱਕੀ ਡੀ ਦੇ ਪ੍ਰਧਾਨ ਰਾਜੀਵ ਵਿਗ ਨੂੰ ਵੀ ਅੰਗੁਰਾਲਾ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਸ਼ਹਿਰ ਦੀਆਂ ਮਾਨਮੱਤੀਆਂ ਸ਼ਖਸੀਅਤਾਂ, ਸਾਬਕਾ ਚੇਅਰਮੈਨ ਕੁਲਦੀਪ ਸਿੰਘ ਕਾਹਲੋਂ, ਮਜ਼ਬੂਤ ਰਾਸ਼ਟਰ ਸੰਗਠਨ ਦੇ ਹੈੱਡ ਇਸ਼ਰਾਂਚਲ ਹਰਵੰਤ ਮਹਾਜਨ, ਸੁਭਾਸ਼ ਓਹਰੀ, ਗਗਨਦੀਪ ਸਿੰਘ, ਮਾਸਟਰ ਜੋਗਿੰਦਰ ਸਿੰਘ, ਮੈਨੇਜਰ ਅਤਰ ਸਿੰਘ, ਲਵਲੀ ਕੁਮਾਰ, ਮੈਡਮ ਕੰਚਨ ਚੌਹਾਨ, ਸ਼ੰਮੀ ਕਪੂਰ, ਬਲਵਿੰਦਰ ਸਿੰਘ ਪੰਜਗਰਾਹੀਆਂ ਤੇ ਵਰਲਡ ਰਿਕਾਰਡ ਹੋਲਡਰ ਪ੍ਰਤੀਕ ਅੰਗੁਰਾਲਾ ਵੱਲੋਂ ਜਨਮ ਦਿਨ ਮੌਕੇ ਜੋਗਿੰਦਰ ਅੰਗੁਰਾਲਾ ਨੂੰ ਵਧਾਈਆਂ ਦਿੱਤੀਆਂ ਤੇ ਸੀਆਰਪੀਐਫ ਜਵਾਨ ਮਲਕੀਤ ਸਿੰਘ ਦੀ ਬਹਾਦਰੀ ਦੇ ਕਿੱਸੇ ਯਾਦ।
ਤੀਹ ਇੱਕ ਦੋ ਹਜ਼ਾਰ ਚੌਵੀ ਵਿੱਚ ਨਕਸਲੀਆਂ ਦੇ ਨਾਲ ਐਫਓਬੀ ਕੈਂਪ ਲਗਾਉਣ ਗਏ ਟੇਕਨਗੁੜਾ, ਉੱਥੇ ਹਾਦਸਾ ਹੋਇਆ। ਹਾਂਜੀ, ਉੱਥੇ ਮੇਰੇ ਦੋ ਗੋਲੀਆਂ ਲੱਗੀਆਂ। ਸ਼ੌਰਿਆ ਚੱਕਰ ਮੈਨੂੰ ਅ, ਬਾਈ ਮਈ ਦੋ ਹਜ਼ਾਰ ਪੱਚੀ ਵਿੱਚ ਰਾਸ਼ਟਰਪਤੀ ਵੱਲੋਂ ਮੈਨੂੰ ਸਨਮਾਨਿਤ ਕੀਤਾ ਗਿਆ। ਮੈਂ ਦੋ ਸੌ ਇੱਕ ਕੋਬਰਾ ਛੱਤੀਸਗੜ੍ਹ ਵਿੱਚ, ਮੇਰੇ ਇੱਕ ਸਾਥੀ ਨੂੰ ਗੋਲੀ ਲੱਗੀ, ਉਹਨੂੰ ਬਚਾਉਣ ਵਾਸਤੇ ਮੈਂ ਅੱਗੇ ਗਿਆ ਔਰ ਮੇਰੇ ਵੀ ਦੋ ਗੋਲੀਆਂ ਹਿੱਟ ਹੋਈਆਂ। ਮੈਨੂੰ ਬਹੁਤ ਗਰਵ ਮਹਿਸੂਸ ਹੋਇਆ ਕਿ ਇਸ ਸੰਸਥਾ ਨੇ ਆ ਕੇ ਮੇਰੇ ਕੋਲ ਸਨਮਾਨਿਤ ਕੀਤਾ। ਨੌਜਵਾਨਾਂ ਨੂੰ ਇਹੀ ਹੈ ਕਿ ਨਸ਼ਾ ਛੱਡੋ ਔਰ ਅੱਗੇ ਭਰਤੀ, ਵੱਧ ਤੋਂ ਵੱਧ ਭਰਤੀ ਹੋ ਔਰ ਦੇਸ਼ ਦਾ ਨਾਮ ਰੋਸ਼ਨ ਕਰੋ।
ਮੀਡੀਆ ਦੇ ਵਿੱਚ ਮਲਕੀਤ ਸਿੰਘ ਜੀ ਬਾਰੇ ਪੜ੍ਹਿਆ ਤਾਂ ਮੇਰਾ ਮਨ ਬਾਗੋ ਬਾਗ ਹੋ ਉੱਠਿਆ ਔਰ ਮੈਨੂੰ ਜਦੋਂ ਇਹ ਪਤਾ ਲੱਗਾ ਕਿ ਸਾਡੇ ਜ਼ਿਲ੍ਹਾ ਗੁਰਦਾਸਪੁਰ ਦਾ ਮਲਕੀਤ ਸਿੰਘ ਰਹਿਣ ਵਾਲਾ ਵਾ ਔਰ ਇੰਨੀ ਬਹਾਦਰੀ ਦਾ ਕੰਮ ਕੀਤਾ, ਰਾਸ਼ਟਰਪਤੀ ਸਾਡੇ ਮਾਨਯੋਗ ਸ਼੍ਰੀਮਤੀ ਮੁਰਮੂ ਜੀ ਨੇ ਇਹਨਾਂ ਨੂੰ ਸਨਮਾਨਿਤ ਕੀਤਾ ਔਰ ਮੈਨੂੰ ਬਹੁਤ ਖੁਸ਼ੀ ਹੋਈ। ਉਸ ਦਿਨ ਤੋਂ ਹੀ ਮੈਂ ਇਹਨਾਂ ਦਾ ਨੰਬਰ ਟਰੇਸ ਕੀਤਾ ਔਰ ਮੈਂ ਕਿਹਾ ਜੀ, ਮੈਂ ਆਪਣੇ ਜਨਮ ਦਿਨ ਦਿਨ ਤੇ ਇਹਨਾਂ ਨੂੰ ਜ਼ਰੂਰ ਸਨਮਾਨਿਤ ਕਰਾਂਗਾ ਔਰ ਮੈਂ ਸਾਰੀਆਂ ਸੰਸਥਾਵਾਂ ਨੂੰ ਕਹਾਂਗਾ ਕਿ ਦੇਸ਼ ਦੇ ਲਈ, ਪੰਜਾਬ ਦੇ ਲਈ, ਆਪਣੇ ਲੋਕਾਂ ਦੇ ਲਈ ਸਾਨੂੰ ਇਸ ਇਹੋ ਜਿਹੇ ਮਹਾਨ ਯੋਧਿਆਂ ਨੂੰ ਸਨਮਾਨਿਤ ਕਰਕੇ ਅੱਗੇ ਆਉਣਾ ਚਾਹੀਦਾ ਔਰ ਸਾਨੂੰ ਇਹ ਜਿਹੜਾ ਕੰਮ ਹੈ, ਉਹ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ, ਤਾਂ ਹੀ ਸਾਡਾ ਦੇਸ਼ ਬਚੇਗਾ, ਤਾਂ ਹੀ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ਿਆਂ ਤੋਂ ਦੂਰ ਹੋਵੇਗੀ। ਮਜ਼ਬੂਤ ਰਾਸ਼ਟਰ ਸੰਗਠਨ, ਜੋ ਕਿ ਸਾਬਕਾ ਰਾਸ਼ਟਰਪਤੀ ਡਾਕਟਰ ਅਬਦੁਲ ਕਲਾਮ ਜੀ ਦੀ ਸੋਚ ਨੂੰ ਸਮਰਪਿਤ ਹੈ, ਔਰ ਸੰਸਥਾ ਵੱਲੋਂ ਜਿੱਥੇ ਨੈਸ਼ਨਲ, ਇੰਟਰਨੈਸ਼ਨਲ ਖਿਡਾਰੀਆਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ, ਸਨਮਾਨਿਤ ਕੀਤਾ ਜਾਂਦਾ ਹੈ, ਉੱਥੇ ਹੀ ਦੇਸ਼ ਦੇ ਲਈ ਬਹਾਦਰੀ ਨਾਲ ਨਜਿੱਠਣ ਵਾਲੇ, ਬਹਾਦਰੀ ਦਾ ਕੰਮ ਕਰਨ ਵਾਲੇ ਜਿਹੜੇ ਵੀ ਸਾਡੇ ਨੌਜਵਾਨ ਨੇ, ਉਹਨਾਂ ਨੂੰ ਸੰਸਥਾ ਵੱਲੋਂ ਸਨਮਾਨਿਤ ਕੀਤਾ ਜਾਵੇਗਾ, ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇਗਾ, ਉਹਨਾਂ ਨੂੰ ਸ਼ਾਬਾਸ਼ ਦਿੱਤੀ ਜਾਵੇਗੀ। ਮਜ਼ਬੂਤ ਰਾਸ਼ਟਰ ਸੰਗਠਨ ਰਜਿਸਟਰਡ ਭਾਰਤ ਦਾ ਮੁੱਖ ਉਦੇਸ਼ ਹੈ। ਤੋਂ ਮੈਂ ਅ,